ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਹੱਸਦੇ ਵਸਦੇ ਹੋਵੋਗੇ ਜੀ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਇਹ ਆਪਾਂ ਪਾ ਰਹੇ ਸੀਗੇ ਜੀ ਕਣਕ, ਜਿਹੜੀ ਧੋਤੀ ਸੀ ਆਪਾਂ, ਸੁੱਕ ਗਈ ਇਹ, 4 ਦਿਨ ਹੋ ਗਏ ਧੋਤੀ ਨੂੰ। ਹੁਣ ਆਪਾਂ ਇਹਨੂੰ ਥੈਲੇ 'ਚ ਪਾ ਕੇ ਰੱਖ ਦਾਂਗੇ। ਇਹ ਬਿਨਾਂ ਝਾਰੇ ਹੀ ਪਾ ਰਹੀ ਹਾਂ ਜੀ ਮੈਂ, ਹਜੇ ਆਪਾਂ ਇਹਦਾ ਆਟਾ ਨਹੀਂ ਪਿਹਾਉਣਾ। ਜਦੋਂ ਆਟਾ ਪਿਹਾਵਾਂਗੇ ਉਦੋਂ ਫੇਰ ਇਹਨੂੰ 2 ਘੰਟੇ ਧੁੱਪੇ ਰੱਖ ਕੇ ਆਪਾਂ ਝਾਰਨਾ ਫੇਰ ਕੇ ਫੇਰ ਪਾ ਦਾਂਗੇ ਜੀ ਥੈਲੇ 'ਚ। ਹਜੇ ਆਪਾਂ ਇਹਨੂੰ ਇਸੇ ਤਰ੍ਹਾਂ ਪਾ ਕੇ ਅੰਦਰ ਰੱਖ ਦਾਂਗੇ, ਮੂੰਹ ਬੰਨ੍ਹ ਦਾਂਗੇ ਥੈਲੇ ਦਾ। ਤੇ ਇੱਕ ਥੈਲਾ ਆਪਾਂ ਹੋਰ ਧੋ ਕੇ ਰੱਖਾਂਗੇ ਜੀ, ਠੰਡ ਲੰਘ ਜੂਗੀ, ਠੰਡ ਦੇ ਵਿੱਚ ਫਿਰ ਸੁੱਕਦੀ ਨਹੀਂ ਜੀ ਅੱਗੇ ਕਣਕ। ਦੋ ਥੈਲੇ ਧੋ ਕੇ ਰੱਖ ਲੈਂਦੇ ਹੁੰਦੇ ਆਪਾਂ, ਫਿਰ ਲੋਹੜੀ ਤੋਂ ਬਾਅਦ ਤਾਂ ਧੋਤੀ ਜਾਂਦੀ ਹੈ ਜੀ, ਧੁੱਪਾਂ ਨਿਕਲਣ ਲੱਗ ਜਾਂਦੀਆਂ ਨੇ। ਇਹ ਆਪਾਂ ਪਾ ਦਿੱਤੀ ਹੈ ਜੀ ਥੈਲੇ 'ਚ, ਸਾਰੀ ਪਾ ਦਾਂਗੇ। ਧੁੱਪ ਵਧੀਆ ਨਿਕਲਦੀ ਹੈ ਜੀ ਹੁਣ ਤਾਂ, ਪਹਿਲਾਂ ਧੂੰਏਂ ਕਰਕੇ ਨਹੀਂ ਨਿਕਲਦੀ ਸੀ। 4 ਦਿਨਾਂ ਦੇ ਵਿੱਚ ਸੁੱਕ ਗਈ। ਤੇ ਆਪਣੀ ਧੁੱਪ ਵੀ ਵੱਧ ਰਹਿੰਦੀ ਹੈ ਜੀ, ਸਾਰਾ ਦਿਨ ਹੀ ਰਹਿੰਦੀ ਹੈ ਧੁੱਪ, ਤਾਂ ਕਰਕੇ ਸੁੱਕ ਗਈ। ਸਾਈਡ ਤੇ ਕਰ ਦਾਂਗੇ ਜੀ ਥੈਲਾ ਆਪਾਂ, ਇਹ ਪਾ ਕੇ ਸਾਰੀ ਉਹਦੇ ਵਿੱਚ ਮੂੰਹ ਲਪੇਟ ਕੇ ਰੱਖ ਦਾਂਗੇ ਇੱਥੇ, ਫਿਰ ਚੁਕਾ ਕੇ ਅੰਦਰ ਧਰਾ ਦਾਂਗੇ ਜੀ ਮੂੰਹ ਬੰਨ੍ਹ ਕੇ ਆਪਾਂ। ਇਹ ਪੱਲੀ ਵੱਡੀ ਸੀਗੀ, ਚੱਕੀ ਨਹੀਂ ਗਈ, ਤਾਂ ਕਰਕੇ ਹੁਣ ਇਹ ਥਾਲ ਨਾਲ ਪਾ ਦਿੰਦੇ ਆਪਾਂ। ਜ਼ਿਆਦਾ ਨੀਚੇ ਤੋਂ ਦਾਣੇ ਜੇ ਰੇਤਾ ਜਾਂ ਮਾੜਾ ਮੋਟਾ ਜਿਹੜਾ ਹੋਊਗਾ ਜੀ, ਹਵਾ ਨਾਲ ਆ ਜਾਂਦਾ, ਉਹ ਨਹੀਂ ਪਾਵਾਂਗੇ ਆਪਾਂ, ਉੱਧਰ ਝਾੜ ਦਾਂਗੇ। ਪੱਲੀ ਚੱਕ ਕੇ ਤਹਿ ਲਾ ਕੇ ਰੱਖ ਦਾਂਗੇ ਜੀ ਪੱਲੀ ਦੀ। ਕੱਲ੍ਹ ਨੂੰ ਜਾਂ ਪਰਸੋਂ ਨੂੰ ਜਦੋਂ ਕਣਕ ਧੋਤੀ ਗਈ ਫਿਰ ਧੋ ਦਾਂਗੇ ਆਪਾਂ। ਇੱਕ ਤਾਂ ਦਿਨ ਬਹੁਤ ਛੋਟੇ ਹੋਏ ਪਏ ਨੇ ਜੀ, ਕੰਮ ਕਰਨੇ ਬਹੁਤ ਔਖੇ ਹੋਏ ਪਏ ਨੇ ਜੀ, ਟਾਈਮ ਨਹੀਂ ਲੱਗਦਾ। ਜੇਕਰ ਆਪਾਂ ਸਾਰੇ ਕੰਮ ਹੀ ਕਰਦੇ ਹਾਂ ਜੀ ਹੁਣ ਵੀ, ਫਿਰ ਤਾਂ ਬਹੁਤ ਛੇਤੀ ਛੇਤੀ ਕਰਨੇ ਪੈਂਦੇ ਨੇ ਜੀ, ਤੇ ਹਨੇਰਾ ਵੀ ਬਹੁਤ ਹੋ ਜਾਂਦਾ ਸ਼ਾਮ ਨੂੰ, ਸਵੇਰੇ ਵੀ ਜਲਦੀ ਉੱਠਣਾ ਪੈਂਦਾ। ਪਰ ਹੁਣ ਠੰਡ ਕਰਕੇ ਥੋੜ੍ਹੇ ਜਿਹੇ ਐਡਜਸਟ ਕਰਨੇ ਪੈਂਦੇ ਨੇ ਜੀ ਕੰਮ। ਇੱਕ ਦਿਨ ਛੋਟੇ ਨੇ, ਉਹਦੇ ਕਰਕੇ ਐਡਜਸਟਮੈਂਟ ਕਰ ਲੈਂਦੇ ਹਾਂ ਜੀ ਆਪਾਂ। ਇੱਥੇ ਹੁਣ ਆਪਾਂ ਸਾਫ਼ ਕਰ ਰਹੇ ਸੀ ਜੀ ਭਾਂਡੇ, ਥੋੜ੍ਹੇ ਜਿਹੇ ਭਾਂਡੇ ਸੀਗੇ ਜੀ, ਕੱਪ ਪਲੇਟਾਂ ਵਗੈਰਾ। ਚਾਹ ਤੋਂ ਬਾਅਦ ਵਾਲੇ ਭਾਂਡੇ ਨੇ, ਚਾਹ ਵਾਲਾ ਡੱਬੂ ਆਪਾਂ ਪਹਿਲਾਂ ਹੀ ਸਾਫ਼ ਕਰ ਦਿੱਤਾ ਸੀ।
ਇੱਕ ਦੁਪਹਿਰੇ ਆਪਾਂ ਬਣਾਏ ਸੀਗੇ ਜੀ ਓਟਸ, ਅੱਜ ਪਹਿਲੀ ਵਾਰੀ ਬਣਾਏ ਸੀਗੇ ਜੀ ਓਟਸ ਤਾਂ ਮੈਂ। ਮਸਾਲਾ ਓਟਸ ਤਾਂ ਬਣਾਏ ਨੇ ਅੱਗੇ ਵੀ, ਪਰ ਸਿੰਪਲ ਨਹੀਂ ਬਣਾਏ ਸੀਗੇ, ਉਹ ਅੱਜ ਪਹਿਲੀ ਵਾਰੀ ਬਣਾਏ ਸੀ। ਇਹ ਭਾਂਡੇ ਸਾਰੇ ਆਪਾਂ ਧੋ ਕੇ ਉੱਥੇ ਮੁੱਧੇ ਮਾਰ ਦਾਂਗੇ ਜੀ, ਉੱਪਰ ਨਹੀਂ ਹਜੇ ਧਰਦੇ। ਜਦੋਂ ਇਹਨਾਂ ਦਾ ਪਾਣੀ ਸੁੱਕ ਗਿਆ ਫੇਰ ਉੱਪਰ ਧਰਾਂਗੇ। ਸਾਰੇ ਭੈਣ ਭਰਾ ਬਹੁਤ ਵਧੀਆ ਕਮੈਂਟ ਕਰਦੇ ਹੋ ਜੀ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਆਪਣੀ ਵੀਡੀਓ ਤੇ ਆਉਣ ਲਈ, ਆਪਣਾ ਕੀਮਤੀ ਟਾਈਮ ਦੇਣ ਲਈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਇੱਕ ਵਾਰੀ ਫਿਰ ਤੋਂ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਜੀ, ਜੇ ਆਪਾਂ ਵੀਡੀਓ ਅੱਗੇ ਸ਼ੇਅਰ ਕਰਾਂਗੇ ਫਿਰ ਹੀ ਆਪਣੀ YouTube family ਵਧੂਗੀ ਜੀ। ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਤਾਂ ਕਿ ਆਪਣਾ ਵਾਚ ਟਾਈਮ ਪੂਰਾ ਹੋ ਸਕੇ ਜੀ। ਭਾਂਡੇ ਆਪਾਂ ਧੋ ਦਿੱਤੇ ਨੇ ਜੀ, ਹੁਣ ਆਪਾਂ ਇਹ ਸਿੰਕ ਨੂੰ ਵੀ ਧੋ ਦਾਂਗੇ, ਸਾਬਣ ਲਾ ਕੇ ਧੋ ਦਾਂਗੇ। ਇਹ ਚੁੰਨੀ ਮੈਂ ਦੂਸਰੇ ਸੂਟ ਨਾਲ ਦੀ ਲਈ ਹੋਈ ਹੈ ਜੀ। ਇਹ ਥੋੜ੍ਹੀ ਜਿਹੀ ਮੋਟੀ ਹੈ, ਇਹ ਸੂਟ ਨਾਲ ਦੀ ਹਾਫ ਪਿਓਰ ਦੀ ਹੈ, ਤਾਂ ਕਰਕੇ ਮੈਂ ਇਹੀ ਲੈ ਲਈ ਸੀਗੀ ਜੀ। ਦਿਨ ਨੂੰ ਸੌਲ ਨਹੀਂ ਲਿਆ ਜਾਂਦਾ ਜੀ ਹਜੇ, ਗਰਮੀ ਆਉਣ ਲੱਗ ਜਾਂਦੀ ਹੈ ਕੰਮ ਕਰਦਿਆਂ ਨੂੰ। ਸਵੇਰੇ ਸ਼ਾਮ ਤਾਂ ਲੈ ਲੈਂਦੇ ਹਾਂ ਜੀ। ਵੈਸੇ ਮੈਂ ਤਾਂ ਹਜੇ ਸਵੇਰੇ ਹੀ ਲੈਂਦੀ ਹਾਂ ਜੀ ਸੌਲ, ਸ਼ਾਮ ਨੂੰ ਵੀ ਨਹੀਂ ਲਿਆ ਕਦੇ। ਹੁਣ ਇੱਥੇ ਆਪਾਂ ਧਰਾਂਗੇ ਜੀ ਦਾਲ। ਅੱਜ ਦਾਲ ਬਣਾਵਾਂਗੇ ਜੀ ਮੂੰਗੀ ਮਸਰੀ ਏ, ਪਰ ਬਣਾਵਾਂਗੇ ਜੀ ਬਿਨਾਂ ਤੜਕੇ ਤੋਂ। ਜਦੋਂ ਕਈ ਵਾਰੀ ਜਲਦੀ ਹੁੰਦੀ ਹੈ, ਲੇਟ ਹੋ ਜਾਂਦੇ ਜੀ, ਤਾਂ ਮੈਂ ਇਸੇ ਤਰ੍ਹਾਂ ਬਣਾ ਲੈਂਦੀ ਹਾਂ, ਤੜਕਾ ਨਹੀਂ ਲਗਾਉਂਦੇ ਜੀ, ਤੇ ਸਵਾਦ ਵੀ ਬਹੁਤ ਬਣਦੀ ਹੈ ਜੀ। ਤੁਸੀਂ ਟਰਾਈ ਕਰਕੇ ਦੇਖਿਓ। ਇਹ ਆਪਾਂ ਪਾਣੀ ਦੇ ਵਿੱਚ ਪਹਿਲਾਂ ਮੂੰਗੀ ਮਸਰੀ ਪਾਤੀ ਸੀ ਧੋ ਕੇ, ਦੋ ਤਿੰਨ ਪਾਣੀ ਧੋ ਕੇ ਫੇਰ ਪਾਈ ਸੀਗੀ ਜੀ। ਪਰ ਫੇਰ ਵੀ ਇਹ ਝੱਗ ਜ਼ਰੂਰ ਆਉਂਦੀ ਹੈ ਜੀ ਮੂੰਗੀ ਮਸਰੀ ਦੇ ਉੱਪਰ, ਹੋਰ ਕਿਸੇ ਦਾਲਾਂ 'ਤੇ ਨਹੀਂ ਆਉਂਦੀ। ਮੂੰਗੀ ਮਸਰੀ ਨੂੰ ਜਿੰਨੀ ਵਾਰੀ ਆਪਾਂ ਮਰਜ਼ੀ ਧੋ ਲਈਏ, ਇਹ ਝੱਗ ਫੇਰ ਵੀ ਜ਼ਰੂਰ ਬਣਦੀ ਹੈ ਜੀ। ਇਹ ਝੱਗ ਆਪਾਂ ਉੱਤੋਂ ਲਾਹ ਦਿੱਤੀ ਹੈ ਤੇ ਬਾਅਦ ਦੇ ਵਿੱਚ ਹੁਣ ਇਹਦੇ ਵਿੱਚ ਮਸਾਲੇ ਪਾਵਾਂਗੇ। ਸਾਰੇ ਇਹਦੇ ਵਿੱਚ ਹੀ ਪਾ ਦਾਂਗੇ ਜੀ ਆਪਾਂ, ਜਿਹੜੀ ਚੀਜ਼ ਵੀ ਪਾਉਣੀ ਹੈ ਇੱਥੇ ਹੁਣੀ ਪਾ ਦਾਂਗੇ ਆਪਾਂ, ਅਲੱਗ ਤੋਂ ਤੜਕਾ ਨਹੀਂ ਲਾਉਂਦੇ ਅੱਜ। ਇੱਧਰ ਰੱਖਿਆ ਹੋਇਆ ਜੀ ਉਰਲੀ ਸਾਈਡ ਤੇ ਦੁੱਧ ਆਪਾਂ, ਦੁੱਧ ਨੂੰ ਉਬਾਲੀ ਆਉਂਦੀ ਹੈ। ਲੂਣ, ਮਿਰਚ, ਹਲਦੀ ਤੇ ਜੀਰਾ ਪਾਤਾ ਸੀਗਾ ਜੀ ਨਾਲ।
ਲੂਣ ਦਾਨੀ ਦੇ ਵਿੱਚ ਹਲਦੀ ਖਤਮ ਹੋਈ ਹੋਈ ਸੀ, ਉਹ ਆਪਾਂ ਪਾ ਲਈ ਹੈ ਵਿੱਚ। ਜੀਰਾ ਵੀ ਥੋੜ੍ਹਾ ਹੀ ਸੀ, ਉਹ ਦਾਲ ਦੇ ਵਿੱਚ ਪਾ ਦਿੱਤਾ ਅੱਜ। ਤੇ ਪਾ ਦਾਂਗੇ ਜੀ ਘਿਓ, ਚਮਚਾ ਇੱਕ ਘਿਓ ਦਾ ਪਾਤਾ ਜੀ ਆਪਾਂ, ਇੱਕ ਤੋਂ ਥੋੜ੍ਹਾ ਜਿਹਾ ਵੱਧ ਹੀ ਪਾਤਾ ਜੀ ਦੁਬਾਰੇ ਥੋੜ੍ਹਾ ਜਿਹਾ। ਆਪਾਂ ਤੜਕਾ ਨਹੀਂ ਲਾਉਣਾ, ਤਾਂ ਕਰਕੇ ਵੱਧ ਪਾਤਾ ਥੋੜ੍ਹਾ ਜਿਹਾ। ਗੈਸ ਆਪਾਂ ਬਿਲਕੁਲ ਘੱਟ ਤੇ ਕਰ ਦਾਂਗੇ ਜੀ, ਹੌਲੀ ਹੌਲੀ ਬਣੀ ਜਾਊਗੀ ਦਾਲ। ਆਪਾਂ ਇੰਨੀ ਧਾਰਾਂ ਚੋ ਕੇ ਲਿਆਵਾਂਗੇ, ਜਦ ਨੂੰ ਆਉਂਦਿਆਂ ਤੱਕ ਬਣ ਜੂਗੀ ਜੀ। ਇਹ ਹਰੀਆਂ ਮਿਰਚਾਂ ਪਾਵਾਂਗੇ ਜੀ, ਲਾਲ ਬਿਲਕੁਲ ਥੋੜ੍ਹੀ ਜਿਹੀ ਪਾਈ ਹੈ। ਚਾਰ ਮਿਰਚਾਂ ਹਰੀਆਂ ਲੈ ਲਈਆਂ ਆਪਾਂ, ਇੱਕ ਟਮਾਟਰ ਤੇ ਪਿਆਜ਼ ਪਾ ਦਾਂਗੇ ਜੀ। ਜਿਹੜੀ ਵੀ ਚੀਜ਼ ਪਾਉਣੀ ਆ ਆਪਾਂ ਇੱਥੇ ਹੀ ਪਾ ਸਕਦੇ ਹਾਂ ਜੀ। ਅਦਰਕ ਲਸਣ ਪਾਉਣਾ ਉਹ ਵੀ ਪਾ ਸਕਦੇ ਹਾਂ। ਕੋਈ ਲਸਣ ਦੀ ਸਮੈਲ ਨਹੀਂ ਆਉਂਦੀ ਜੀ ਇਹਦੇ ਵਿੱਚੋਂ, ਐ ਰਿੱਝਦੀ ਚੀਜ਼ ਜੇ ਆਪਾਂ ਪਾ ਦਾਂਗੇ, ਪਰ ਮੈਂ ਨਹੀਂ ਪਾਉਂਦੀ ਜੀ। ਮੈਂ ਤਾਂ ਕਰਕੇ ਨਹੀਂ ਪਾਉਂਦੀ ਜੀ, ਉਹ ਰਿੱਝਦੀ ਦੇ ਵਿੱਚ ਪਾਉਣ ਕਰਕੇ ਚਿੱਟਾ ਜਿਹਾ ਰਹਿੰਦਾ ਜੀ, ਸਮੈਲ ਤਾਂ ਕੋਈ ਨਹੀਂ ਆਉਂਦੀ ਪਰ ਰੰਗ ਉਹਦਾ ਚਿੱਟਾ ਰਹਿੰਦਾ, ਉਹ ਵਧੀਆ ਨਹੀਂ ਲੱਗਦਾ ਜੀ ਮੈਨੂੰ, ਤਾਂ ਕਰਕੇ ਮੈਂ ਲਸਣ ਨਹੀਂ ਪਾਉਂਦੀ। ਪਿਆਜ਼ ਪਾ ਦਾਂਗੇ ਆਪਾਂ, ਹਰੀਆਂ ਮਿਰਚਾਂ, ਟਮਾਟਰ, ਹੋਰ ਕੋਈ ਜ਼ਿਆਦਾ ਮਸਾਲੇ ਨਹੀਂ ਪਾਉਂਦੇ ਜੀ ਆਪਾਂ। ਟਮਾਟਰ ਵੀ ਬਰੀਕ ਕੱਟ ਲਿਆ ਸੀ ਆਪਾਂ ਵੀ, ਜਿਹੜਾ ਘੁਲ ਜੇ ਵਿੱਚ, ਨਹੀਂ ਫਿਰ ਬੱਚਿਆਂ ਨੇ ਕੱਢ ਕੱਢ ਕੇ ਰੱਖ ਦੇਣਾ ਜੀ ਕੌਲੀ 'ਚੋਂ। ਥੋੜ੍ਹੀ ਜਿਹੀ ਵੱਧ ਰਿੰਨ ਲਾਂਗੇ ਆਪਾਂ ਦਾਲ, ਜਿਹੜਾ ਟਮਾਟਰ ਵਿੱਚ ਹੀ ਘੁਲ ਜੇ ਜੀ। ਲਾਲ ਮਿਰਚ ਜੇ ਆਪਾਂ ਪਾ ਕੇ ਬਣਾਉਂਦੇ ਹਾਂ ਜੀ ਤਾਂ ਦਾਲ ਦੀ ਰੰਗਤ ਹੋਰ ਆਉਂਦੀ ਹੈ, ਜੇ ਹਰੀ ਪਾ ਕੇ ਬਣਾਉਂਦੇ ਹਾਂ ਤਾਂ ਰੰਗਤ ਹੋਰ ਹੋ ਜਾਂਦੀ ਹੈ ਜੀ ਦਾਲ ਦੀ। ਇਹ ਪਾ ਦਾਂਗੇ ਜੀ ਆਪਾਂ। ਇੱਧਰ ਦੁੱਧ ਉਬਲ ਜਾਣਾ ਸੀਗਾ ਜੀ, ਬਚ ਗਿਆ। ਪਤਾ ਹੀ ਨਹੀਂ ਲੱਗਦਾ ਜੀ ਕੋਲ ਖੜ੍ਹਿਆਂ ਤੋਂ ਵੀ, ਭੋਰਾ ਵੀ ਖੜਕਾ ਨਹੀਂ ਹੁੰਦਾ, ਉੱਪਰ ਨੂੰ ਆਉਂਦਾ। ਭਾਫਾਂ ਜਿਹੀਆਂ ਨਿਕਲਦੀਆਂ ਦਿਖ ਗਈਆਂ, ਤਾਂ ਕਰਕੇ ਆਪਾਂ ਢੱਕਣ ਚੱਕ ਲਿਆ। ਇਹ ਸਾਰਾ ਸਮਾਨ ਪਾ ਦਿੱਤਾ ਜੀ ਆਪਾਂ ਉਹਦੇ ਵਿੱਚ। ਹੁਣ ਰਿੱਝੀ ਜਾਊਗੀ ਦਾਲ, ਘੱਟ ਤੇ ਕਰ ਦਾਂਗੇ ਆਪਾਂ ਗੈਸ ਬਿਲਕੁਲ ਹੀ। ਨੇੜੇ ਤੋਂ ਦਿਖਾਉਂਦੇ ਆ ਜੀ। ਇਹ ਦੇਖੋ ਜੀ, ਸਾਰਾ ਕੁਝ ਪਾਤਾ ਆਪਾਂ। ਰੰਗ ਬਰੰਗੀ ਸੋਹਣੀ ਵੀ ਬਹੁਤ ਲੱਗ ਰਹੀ ਹੈ ਜੀ। ਜਦੋਂ ਬਣ ਗਈ ਇਹ ਫਿਰ ਵੀ ਇੰਨੀ ਸੋਹਣੀ ਲੱਗੂਗੀ ਜੀ। ਇਹ ਬਣਾਏ ਸੀਗੇ ਜੀ ਓਟਸ ਆਪਾਂ ਦੁੱਧ ਪਾ ਕੇ, ਟੇਸਟੀ ਬਣੇ ਸੀਗੇ ਜੀ, ਦਲੀਏ ਦੀ ਤਰ੍ਹਾਂ ਹੀ ਲੱਗੇ ਜੀ ਮੈਨੂੰ ਤਾਂ, ਦਲੀਏ ਵਾਲਾ ਟੇਸਟ ਸੀ। ਇੱਧਰ ਆਪਾਂ ਦੁੱਧ ਨੂੰ ਥੋੜ੍ਹੀ ਜਿਹੀ ਵਿਰਲ ਛੱਡ ਕੇ ਢੱਕ ਦਾਂਗੇ, ਮਲਾਈ ਆ ਜੂਗੀ ਇਹਦੇ ਉੱਤੇ। ਤੇ ਇਹ ਆਪਾਂ ਆਟਾ ਸਾਣ ਲਿਆ, ਗੁੰਨ ਲਾਂਗੇ ਬਾਅਦ 'ਚ। ਇਹ ਦੇਖੋ ਜੀ, ਦਾਲ ਬਣ ਗਈ ਆਪਣੀ। ਇਹ ਬਾਅਦ ਦੀ ਵੀਡੀਓ ਹੈ ਜੀ, ਧਾਰਾਂ ਚੋ ਕੇ ਆਉਣ ਤੋਂ ਬਾਅਦ ਬਣਾਈ ਸੀ ਆਪਾਂ। ਇਹ ਦੇਖੋ ਜੀ, ਕਿੰਨੀ ਸੋਹਣੀ ਲੱਗ ਰਹੀ ਹੈ ਕਲਰਫੁੱਲ ਦਾਲ।
ਇਹ ਆ ਗਿਆ ਜੀ ਸੈਮੀ ਆਪਣਾ, ਇਹ ਮੇਰੇ ਨਾਲ ਨਾਲ ਹੀ ਜੀ ਰਸੋਈ 'ਚ ਜਿੱਥੇ ਜਾਵਾਂ। ਹੁਣ ਮੇਰੇ ਵੱਲ ਦੇਖ ਰਿਹਾ ਸੀਗਾ ਜੀ ਬੈਠ ਕੇ ਇੱਥੇ। ਜੇ ਮੈਂ ਬਾਹਰ ਜਾਂਦੀ ਹਾਂ ਤਾਂ ਨਾਲ ਹੀ ਭੱਜਦਾ ਜੀ ਮੇਰੇ। ਦੰਦੀ ਵੱਢਣ ਆਉਂਦਾ ਜੀ ਹਜੇ ਇਹ ਛੋਟੇ ਕਰਕੇ, ਜਦੋਂ ਨੇੜੇ ਆਉਂਦਾ ਤਾਂ ਦੰਦੀ ਵੱਢਦਾ। ਜੇ ਹੈਲੋ ਕਹਿ ਦਿੰਦੇ, ਹੈਲੋ ਕਰਦਾ ਜੀ। ਇਹ ਰੋਟੀ ਖਾਣ ਨੂੰ ਕਹਿੰਦਾ ਜੀ, ਪਰ ਡਾਕਟਰ ਕਹਿੰਦਾ ਇਹਨੂੰ ਰੋਟੀ ਨਹੀਂ ਪਾਉਣੀ, ਇਹਦੇ ਖਾਜ ਹੁੰਦੀ ਹੈ। ਤੇ ਇੱਕ ਭੈਣ ਨੇ ਕਿਹਾ ਸੀਗਾ ਜੀ ਆਪਾਂ ਨੂੰ, ਪੰਨੂ ਫੈਮਿਲੀ ਵਲੌਗ ਵਾਲੀ ਸਿਸਟਰ ਨੇ, ਕੁਲਵਿੰਦਰ ਪੰਨੂ ਦੀ ਆਈਡੀ ਤੋਂ, ਕਿ ਭੈਣੇ ਤੁਸੀਂ ਹੋਮ ਟੂਰ ਕਰਵਾਓ। ਭੈਣੇ, ਹਜੇ ਆਪਣੇ ਸੰਦ ਵਿਹੜੇ 'ਚ ਹੀ ਖੜ੍ਹੇ ਨੇ ਸਾਰੇ, ਬਾਅਦ ਦੇ ਵਿੱਚ ਆਪਾਂ ਜ਼ਰੂਰ ਕਰਵਾਵਾਂਗੇ ਜੀ। ਤੇ ਇਹ ਥੋੜ੍ਹੀ ਜਿਹੀ ਸਟਿਚ ਕਰੀ ਹੈ ਜੀ ਆਪਾਂ ਸਲਵਾਰ। ਸਲਵਾਰ ਜੜ ਲਈ ਹੈ ਜੀ ਤੇ ਮੂਹਰੀਆਂ ਜੜ ਕੇ, ਬੁਕਰਮ ਜੜ ਕੇ ਰੱਖ ਲਈ ਹੈ। ਬੈਲਟ ਬਣ ਗਈ। ਕੱਲ੍ਹ ਨੂੰ ਆਪਾਂ ਮੂਹਰੀਆਂ ਬਣਾ ਲਾਂਗੇ ਤੇ ਵਲ ਪਾ ਲਾਂਗੇ ਜੀ। ਐਂ ਕਰਕੇ ਹੌਲੀ ਹੌਲੀ ਬਣ ਜੂਗੀ ਜੀ ਇਹ ਵੀ। ਵੀਡੀਓ ਲਾਈਕ ਜ਼ਰੂਰ ਕਰਿਓ ਜੀ।